ਹਾਂਜੀ ਦੋਸਤੋ, ਕੀ ਹਾਲ? ਹੋਰ ਠੀਕ ਠਾਕ ਸਾਰੇ? ਸੋ ਅੱਜ ਦੀ ਆਪਾਂ ਤੁਹਾਨੂੰ ਇੱਕ ਖਬਰ ਦੱਸਦੇ ਹਾਂ ਵੀ ਇੱਕ ਅਮਰੀਕਾ ਤੇ ਭਾਰਤ ਸਰਕਾਰ ਆਪਣੇ ਇੰਡੀਆ ਦੇ ਨਾਲ ਅਮਰੀਕਾ ਦਾ ਇੱਕ ਸਮਝੌਤਾ ਹੋਣ ਜਾ ਰਿਹਾ। ਸ਼ਾਇਦ ਬਾਹਲਿਆਂ ਨੂੰ ਇਸ ਖਬਰ ਦਾ ਨਹੀਂ ਵੀ ਪਤਾ ਹੋਵੇ ਵੀ ਕਿਸਾਨ ਧਰਨੇ ਕਿਉਂ ਲਾਉਂਦੇ ਆ। ਬਾਹਲੇ ਲੋਕ ਕਹਿੰਦੇ ਵੀ ਇਹ ਸੜਕਾਂ ਰੋਕਦੇ ਆ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਆ। ਸੋ ਇਹਦੇ ਵਿੱਚ ਇੱਕ ਖਬਰ, ਅਹਿਮ ਖਬਰ ਨਿਕਲ ਕੇ ਆਈ ਹੈ ਵੀ ਭਾਰਤ ਅਮਰੀਕਾ ਵਪਾਰ ਸਮਝੌਤਾ ਸਿਰੇ ਚਾੜ੍ਹਨ ਲਈ ਅਮਰੀਕੀ ਵਫਦ ਅੱਜ ਤੋਂ ਵੀ ਭਾਰਤ ਦੌਰੇ ਤੇ, ਅਮਰੀਕਾ ਦੇ ਜੇ ਕੋਈ ਅਧਿਕਾਰੀ ਹੈ ਉਹ ਇੰਡੀਆ ਦੇ ਵਿੱਚ ਆਏ ਹੋਏ ਆ। ਇੱਕ ਅੱਜ ਦੇ ਅੱਜ ਦੀ ਹਿੰਦੂ ਅਖਬਾਰ ਆ ਕੋਈ, ਖਬਰ ਜਾਰੀ ਕੀਤੀ ਹੈ ਕਿ ਅਮਰੀਕਾ ਸਰਕਾਰ ਦਾ ਵਪਾਰ ਬਾਰੇ ਇੱਕ ਅਧਿਕਾਰੀ ਵਫਦ ਪੰਜ ਦਿਨਾਂ ਲਈ ਭਾਰਤ ਦੌਰੇ ਤੇ ਆ ਰਿਹਾ ਹੈ। ਇਸ ਦਾ ਮਕਸਦ ਭਾਰਤ ਅਮਰੀਕਾ ਦੁਵੱਲਾ ਵਪਾਰ ਸਮਝੌਤੇ ਸਿਰੇ ਚਾੜ੍ਹਨਾ ਹੈ, ਜਿਸ ਤਹਿਤ ਅਮਰੀਕੀ ਵਸਤਾਂ ਤੇ ਭਾਰਤ ਅੰਦਰ ਟੈਕਸਾਂ 'ਚ ਭਾਰੀ ਕਟੌਤੀ ਕੀਤੀ ਜਾਵੇਗੀ। ਅਮਰੀਕਾ ਵੱਲੋਂ ਪਹਿਲਾਂ ਹੀ ਭਾਰਤ ਤੋਂ ਆਉਣ ਵਾਲੀਆਂ ਵਸਤਾਂ ਉੱਪਰ ਦੋ ਅਪ੍ਰੈਲ ਤੋਂ ਭਾਰੀ ਟੈਕਸ ਲਾਉਣ ਦੀ ਤਰੀਕ ਤੈਅ ਕਰ ਦਿੱਤੀ ਗਈ ਹੈ। ਅਜਿਹਾ ਦਬਾਅ ਪਾ ਕੇ ਭਾਰਤ ਸਰਕਾਰ ਦੀ ਬਾਂਹ ਮਰੋੜ ਕੇ ਇਹ ਸਮਝੌਤਾ ਸਿਰੇ ਚਾੜ੍ਹਿਆ ਜਾਣਾ ਹੈ। ਆਪਣੇ ਦਲਾਲ ਕਿਰਦਾਰ ਕਾਰਨ ਮੋਦੀ ਹਕੂਮਤ ਅਮਰੀਕੀ ਸਾਮਰਾਜ ਮੂਹਰੇ ਵਿਛ ਰਹੀ ਹੈ ਤੇ ਇਸ ਵਣਜ ਮੰਤਰੀ ਪਿਊਸ਼ ਗੋਇਲ, ਜੋ ਇਸ ਵਣਜ ਇਸ ਮਹਿਕਮੇ ਦੇ ਮੰਤਰੀ ਨੇ ਪਿਊਸ਼ ਗੋਇਲ, ਭੱਜ ਦੌੜ ਕਰਕੇ ਇਸ ਸਮਝੌਤੇ ਦੇ ਗੁਣਗਾਨ ਕਰਦਾ ਫਿਰ ਰਿਹਾ ਹੈ। ਉਹ ਪਹਿਲਾ ਹਫ਼ਤਾ ਅਮਰੀਕਾ ਜਾ ਕੇ ਇਸ ਸਮਝੌਤੇ ਬਾਰੇ ਚਰਚਾ ਕਰਕੇ ਆਏ ਹਨ। ਇਸ ਗੱਲਬਾਤ ਵਿੱਚ ਖੇਤੀ ਖੇਤਰ ਨਾਲ ਸੰਬੰਧਿਤ ਵਸਤਾਂ ਸਭ ਤੋਂ ਤਰਜੀਹੀ ਏਜੰਡੇ ਹਨ ਇਹਨਾਂ ਦੇ। ਅੱਗੇ ਉਹ ਲਿਖਦੇ ਆ ਬਈ ਜੇ ਸਮਝੌਤਾ ਸਿਰੇ ਚੜ੍ਹ ਜਾਂਦਾ ਹੈ, ਜਿਹੜਾ ਵੀ ਆਪਣਾ ਅਮਰੀਕਾ ਤੇ ਭਾਰਤ ਸਰਕਾਰ ਇੰਡੀਆ ਦੇ ਨਾਲ ਜੇ ਸਮਝੌਤਾ ਦੇ ਦਸਤਖਤ ਹੋ ਜਾਂਦੇ ਆ, ਵੀ ਉਹਦਾ ਖੇਤੀ ਦੇ ਉੱਪਰ ਕੀ ਪ੍ਰਭਾਵ ਪਊਗਾ। ਜੇ ਇਹ ਸਮਝੌਤਾ ਸਿਰੇ ਚੜ੍ਹ ਜਾਂਦਾ, ਸਭ ਤੋਂ ਪਹਿਲਾਂ ਮੀਟ, ਅਖਰੋਟ, ਅਮਰੀਕੀ ਵਿਸਕੀ ਆ ਗਈ, ਉਹਨਾਂ ਦੇ ਫੈਟ ਮੁਕਤ ਦੁੱਧ, ਸੋਇਆਬੀਨ, ਮੱਕੀ ਤੇ ਕਣਕ ਸਮੇਤ ਪੋਲਟਰੀ ਪੋਲਟਰੀ ਫਾਰਮ ਹੋ ਗਿਆ, ਖੇਤੀ, ਡੇਅਰੀ ਖੇਤਰ ਆਦਿ ਦੀਆਂ ਅਮਰੀਕੀ ਵਸਤਾਂ ਤੋਂ ਭਾਰਤ ਨੇ ਟੈਕਸ ਘਟਾਉਣਾ ਹੈ। ਵੀ ਜਿਹੜਾ ਅਮਰੀਕਾ ਤੋਂ ਕੋਈ ਚੀਜ਼ ਆਊਗੀ, ਉਹਦੇ ਤੇ ਜੋ ਇੰਡੀਆ ਦੇ ਵਿੱਚ ਆ ਕੇ ਟੈਕਸ ਲੱਗਦਾ ਹੈ, ਉਹ ਭਾਰਤ ਸਰਕਾਰ ਟੈਕਸ ਘਟਾਊਗੀ।
ਤੇ ਤੇ ਇਹਨਾਂ ਦੀ ਭਾਰਤ ਵੀ ਭਾਰਤ ਦੇ ਵਿੱਚ ਜਿਹੜੀ ਆਪਣੀ ਮੰਡੀ ਅੰਦਰ ਇਹਨਾਂ ਦੀ ਸਰਦਾਰੀ ਹੋਣੀ, ਜੇ ਉਹ ਅਮਰੀਕਾ ਦੀਆਂ ਵਸਤਾਂ, ਖਾਣ ਪੀਣ ਵਾਲੀਆਂ ਚੀਜ਼ਾਂ ਇੰਡੀਆ ਦੇ ਵਿੱਚ ਆਉਣਗੀਆਂ। ਕਈ ਫਸਲਾਂ ਅਜਿਹੀਆਂ ਹਨ ਜਿਨ੍ਹਾਂ ਦੀ ਭਾਰਤ ਅੰਦਰ ਆਮਦਨ ਤੇ ਪਾਬੰਦੀ ਲਾਈ ਹੋਈ ਹੈ, ਤੇ ਇਹ ਵਸਤਾਂ ਲਈ ਵੀ ਭਾਰਤ ਦੀ ਮੰਡੀ ਕੁੱਲ ਮੰਡੀ ਖੁੱਲ੍ਹ ਜਾਣ ਦਾ ਅਰਥ ਭਾਰਤ ਦਾ ਖੇਤੀ ਸੈਕਟਰ ਦਾ ਸੰਕਟ ਹੋਰ ਡੂੰਘਾ ਹੋਵੇਗਾ, ਕਿਸਾਨਾਂ ਦੀਆਂ ਫਸਲਾਂ ਹੋਰ ਸਸਤੀਆਂ ਲੁੱਟੀਆਂ ਜਾਣਗੀਆਂ। ਇਹਦੇ ਵਿੱਚ ਸਸਤੀਆਂ ਲੁੱਟੀਆਂ ਅੱਗੇ ਲਿਖਦੇ, ਜੇ ਕਿਸਾਨਾਂ ਸਮੇਤ ਸਭਨਾਂ ਦੇਸ਼ ਆਵਾਜ਼ ਉਠਾਉਣੀ ਚਾਹੀਦੀ ਆਪਾਂ ਨੂੰ। ਤੇ ਇਸ ਦਾ ਮਤਲਬ ਇਹੀ ਹੈ ਵੀ ਜੋ ਵੀ ਇਹ ਸਮਝੌਤਾ ਹੋਣ ਜਾ ਰਿਹਾ, ਅੱਜ ਦੀ ਇਹ ਖਬਰ ਹੈ। ਜੇ ਕਿਸਾਨੋਂ ਆਪਾਂ ਹਜੇ ਵੀ ਨਾ ਜਾਗੇ ਤੇ ਮੈਨੂੰ ਨਹੀਂ ਲੱਗਦਾ ਵੀ ਉਹ ਦਿਨ ਦੂਰ ਹੈ ਜਿਸ ਦਿਨ ਆਪਣੀਆਂ ਜ਼ਮੀਨਾਂ ਨੱਪਣਗੇ। ਜੇ ਭਾਰਤ ਸਰਕਾਰ ਦਾ ਇਹ ਸਮਝੌਤਾ ਹੋ ਜਾਂਦਾ ਹੈ, ਅਮਰੀਕਾ ਦੀਆਂ ਚੀਜ਼ਾਂ ਇੱਥੇ ਥੋੜ੍ਹੀਆਂ ਵਿਕਿਆ ਕਰਨਗੀਆਂ। ਸਭ ਤੋਂ ਪਹਿਲਾਂ ਜਿਵੇਂ ਉਹਨਾਂ ਦਾ ਕੋਈ ਡੇਅਰੀ ਡਿਪਾਰਟਮੈਂਟ, ਦੁੱਧ ਤੋਂ ਬਣੀਆਂ ਚੀਜ਼ਾਂ ਅਮਰੀਕਾ ਦੀਆਂ ਇੱਥੇ ਇੰਡੀਆ 'ਚ ਵਿਕਣਗੀਆਂ, ਕਿਉਂਕਿ ਆਪਣਾ ਜੋ ਵੀ ਆਪਣਾ ਕੋਈ ਡੇਅਰੀ ਡਿਪਾਰਟਮੈਂਟ ਨਾਲ ਹੀ ਆਪਣਾ ਘਰ ਚੱਲਦੇ ਆ, ਕੋਈ ਪਸ਼ੂ ਰੱਖਿਆ ਕਿਸੇ ਦੇ, ਤੇ ਆਪਣਾ ਵੀ ਜੋ ਵੀ ਹੈਗਾ ਇਹ ਆਪਣਾ ਸਾਰਾ ਜ਼ੀਰੋ ਹੋ ਜਾਊਗਾ। ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਿਓ। ਇਹ ਅੱਜ ਦੀ ਖਬਰ ਸੀ। ਧੰਨਵਾਦ ਜੀ।